ਆ ਜਾ ਕੁੜੇ, ਗਰਮੀ ਬੜੀ ਆ।
ਗਰਮੀ ਬੜੀ ਐ ਮਾਈ, ਪਾਣੀ ਦੀ ਤੇ ਲੱਗੀ ਪਈ, ਪਾਣੀ ਦੀ ਘੁੱਟ ਤਾਂ ਪਿਆ ਦੇ ਕਿਤੇ।
ਤੂੰ ਆ ਜਾਣਾ ਤੇ ਕਿਸੇ ਦੇਖਦੇ ਆਂਗੇ ਪਾਣੀ ਤੇ ਪੀਨੇ ਸਰਦਾਰ ਦੇ ਘਰੇ।
ਮਾਈ, ਤੂੰ ਤਾਂ ਕਰੜੀ ਬਰੀ ਐ, ਤੂੰ ਤਾਂ ਤੁਰੀ ਫਿਰਦੀ ਐ, ਮੇਰੇ ਤੋਂ ਨਹੀਂ ਇੰਨਾ ਤੁਰਿਆ ਜਾਂਦਾ।
ਤੇ ਫਿਰ ਹੁਣ ਕੀ ਕਰਨਾ ਜਾਏ, ਪਾਣੀ ਕੰਮ ਤਾਂ ਕਰਨਾ ਹੀ ਪਊਗਾ।
ਮਾਈ, ਤੂੰ ਐ ਕਰ, ਤੁਸੀਂ ਅੱਗੇ ਜਾਓ, ਅਗਲੀ ਗਲੀ ਟੱਪੋ, ਮੈਂ ਆ ਘਰ ਲੱਗਦਾ ਸਰਦਾਰਾਂ ਦਾ ਚੰਗਾ, ਮੈਂ ਪਾਣੀ ਪੀ ਕੇ ਆਉਣੀ ਆ।
ਤੇ ਪੀਆ ਤੇ ਨਾ ਤੂੰ ਆਪਣੀ ਭਾਸ਼ਾ ਬੋਲਿਆ ਕਰ, ਪੰਜਾਬੀ ਨਾ ਬੋਲਿਆ ਕਰ, ਤੂੰ ਪੜ੍ਹ ਕੇ ਦੋ ਅੱਖਰ ਜਾ ਤੂੰ ਪੜ੍ਹ ਪਾਣੀ ਪੀ ਜਾ ਕੇ।
ਇਹ ਮਾਈ, ਇਹ ਜਦੋਂ ਭੈਣਾਂ ਪੰਜਾਬੀ ਮਿਲ ਜਾਣਗੀਆਂ ਤੇ ਉਦੋਂ ਮੈਂ ਬੋਲ ਸਾ ਉਹਨਾਂ ਨਾਲ ਬੋਲਣ ਲੱਗ ਜਾਂਦੀ, ਮੈਨੂੰ ਥੋੜੀ ਜਿਹੀ ਆਦਤ ਬਣ ਗਈ ਪੰਜਾਬੀ ਬੋਲਣ ਦੀ।
ਤੇ ਜਾ ਤੂੰ ਪੀ ਲੈ ਪਾਣੀ ਲੈ ਮੈਨੂੰ ਲੈ ਕੇ ਆ ਜੀ।
ਤੇ ਫਿਰ ਤੂੰ ਇੱਧਰ ਗੇੜਾ ਲਾਇਆ ਬਹਿ ਕੇ ਆਪਣਾ, ਉਹ ਬਹਿ ਕੇ ਕਿੱਥੇ ਟਾਈਮ ਪਾਸ ਹੋਊਗਾ ਮਾਤਾ ਆਪਣਾ।
ਤੇ ਮੈਂ ਤਾਂ ਨਹੀਂ ਲੱਗਦਾ ਹੈ ਗੇੜਾ, ਕੋਈ ਤੂੰ ਪਾਣੀ ਲੈ ਕੇ ਆ।
ਚੰਗਾ ਮਾਤਾ, ਦੇਖਦੀ ਆ ਸਰਦਾਰਾਂ ਦਾ ਘਰ ਤਾਂ ਚੰਗਾ ਲੱਗਦਾ ਜੇ ਕੋਈ ਘਰੇ ਹੋਊਗਾ।
ਆਹੋ ਫੇਰ ਪੀਨੇ ਆ ਕੇ। ਤੇ ਤੂੰ ਬਾਜ ਮਾਰ, ਬਾਜ ਮਾਰ ਕਿਸੇ ਨੂੰ।
ਸਰਦਾਰ ਜੀ, ਏ ਸਰਦਾਰ ਜੀ,
ਮੈਨੂੰ ਸਰਦਾਰ? ਉਹ ਮੈਨੂੰ ਵੀ ਕੋਈ ਸਰਦਾਰ ਕਹਿਣ ਵਾਲਾ? ਉਹ ਗੱਡੀਆਂ ਵਾਲੀ ਖੜੀ ਏ ਤਾਂ। ਉਹ ਅਸੀਂ ਤਾਂ ਕੁਛ ਨਹੀਂ ਲੈਣਾ।
ਮੈਂ ਲੈਣ ਦੇਣ ਨੂੰ ਮੇਰੇ ਕੋਲ ਕੀ ਹੈ ਸਰਦਾਰਾ? ਜੇ ਦਾਣਿਆਂ ਦਾ ਭੋਰਾ ਪਾਉਣਾ ਤਾਂ ਪਾ ਦੇ, ਰੀੜੀ ਪਾ ਦੇ, ਨਾਲੇ ਪਾਣੀ ਦੀ ਘੁੱਟ ਪਿਆ ਦੇ, ਮੈਂ ਤੇ ਮੇਰੀ ਮਾਈ ਆ।
ਰੀੜੀ ਮੰਗਦੀ ਫਿਰਦੀ ਏ, ਕੱਲੀ ਫਿਰਦੀ ਐ।
ਨਾ ਹੋਰ ਕੱਲੀ ਨੂੰ ਹੋਰ ਮੇਰੇ ਨਾਲ ਪਿੰਡ ਆਉਣਾ?
ਆ ਜਾ ਰੀੜੀ ਤਾਂ।
ਮੇਰੀ ਮਾਂ ਤਾਂ ਹੈ ਮੇਰੀ ਨਾਲ, ਮੇਰੀ ਮਾਈ ਬਾਹਰ ਬੈਠੀ ਹੈ।
ਅੱਛਾ, ਉਹ ਬੇਬੇ ਨਾਲ ਹੈ, ਤੇਰੀ ਮਾਂ ਨਾਲ ਹੈ?
ਹਾਂ ਹਾਂ, ਮੇਰੀ ਮਾਈ ਹੈ। ਮਾਈ ਰੁਕ ਜਾ ਇੱਕ ਮਿੰਟ, ਪਾਣੀ ਲੈ ਕੇ ਆਉਂਦਾ, ਰੁਕ ਜਾ, ਪਾਣੀ ਲਿਆ ਦੇ ਸਰਦਾਰਾ, ਤੇਰੇ ਬੱਚੇ ਜਿਉਂਦੇ ਰਹਿਣ, ਪਾਣੀ ਦੀ ਘੁੱਟ ਪਿਆ ਦੇ।
ਨਿੰਬੂ ਪਾਣੀ ਆਪ ਹੀ ਬਣਾ ਲਈ, ਆ ਜਾ, ਫਰਿੱਜ 'ਚ ਨਿੰਬੂ ਪਏ ਨੇ, ਆ ਜਾ।
ਨਹੀਂ ਨਹੀਂ ਸਰਦਾਰਾ, ਅਸੀਂ ਕਿਸੇ ਦੇ ਘਰੇ ਜਾ ਕੇ ਪਾਣੀ ਨਹੀਂ ਬਣਾ ਸਕਦੇ।
ਉਹ ਕੋਈ ਘਰੇ ਹੀ ਨਹੀਂ ਹੈਗਾ, ਮੇਰੀ ਭੈਣ ਹੈ, ਅੱਜ ਉਹ ਵੀ ਨਹੀਂ ਘਰੇ। ਮੈਂ ਤਾਂ ਝਾੜੂ ਲਾਉਂਦਾ ਫਿਰਦਾ ਸੀਗਾ। ਆ ਜਾ, ਨਿੰਬੂ ਪਏ ਨੇ, ਨਾਲੇ ਮੈਂ ਪਾਣੀ ਪੀ ਲੂੰਗਾ, ਨਾਲੇ ਤੂੰ ਪੀ ਲੇਂਗੀ, ਨਾਲੇ ਬੇਬੇ ਪੀ ਲੂ।
ਮੈਂ ਆਪਦੀ ਮਾਈ ਨੂੰ ਪੁੱਛ ਲਾਂ, ਫੇਰ ਆ ਜਾਊਂਗੀ।
ਪੁੱਛ ਲੈ ਬੇਬੇ ਨੂੰ, ਪੁੱਛ ਲੈ।
ਮਾਈ,
ਕੀ ਕਹਿੰਦੀ ਏ?
ਏ ਮਾਈ, ਉਹ ਸਰਦਾਰ ਕਹਿੰਦਾ ਨਿੰਬੂ ਪਏ ਫਰਿੱਜ ਮੇ, ਨਿੰਬੂ ਪਾਣੀ ਬਣਾ ਲਾ ਅੰਦਰ ਆ ਕੇ।
ਹਾਂ, ਤੇ ਐ ਕਿਵੇਂ ਬਹਿ ਜਾਣਗੇ ਅੰਦਰ ਉਹਨਾਂ ਦੇ?
ਉਹ ਕਹਿੰਦਾ ਸਰਦਾਰ ਕਹਿੰਦਾ ਨਾ ਮੇਰੇ ਮਾਂ ਨਾ ਭੈਣ ਹੈ, ਭੈਣ ਕਹਿੰਦਾ ਮੇਰੀ ਹੈ ਨੀ ਗੀ, ਗਈ ਹੋਈ ਹੈ।
ਤੇ ਕਹੇ ਸਾਨੂੰ ਤੂੰ ਫੋਕਾ ਪਾਣੀ ਪਿਆ ਦੇ ਨਾ, ਆ ਜਾ।
ਬੇਬੇ ਤੂੰ ਕਹਦੇ ਮੈਨੂੰ ਤਾਂ ਮਾਈ ਉਹ ਦੇ ਨਹੀਂ ਰਿਹਾ ਪਾਣੀ। ਇਹ ਸਰਦਾਰਾ, ਪਾਣੀ ਦੀ ਕੁੱਟੀ ਲਿਆ ਦੇ ਸਾਨੂੰ।
ਉਹ ਜਾ ਤੇ ਆ ਜਾਣਾ, ਦਮ ਲੈ ਲਾਂਗੇ ਤੇ ਫੋਕਾ ਪਾਣੀ ਪੀ ਜਾਵਾਂਗੇ, ਆ ਚੱਲ ਗਏ।
ਇਹ ਮਾਈ ਤੂੰ ਤਾਂ ਅੱਗੇ ਹੀ ਚਲੀ ਜਾਂਦੀ ਹੈ, ਨਹੀਂ ਤੂੰ ਕਰਨ ਨਹੀਂ ਦਿੰਦੀ ਕੁਛ।
ਤੇ ਫਿਰ ਹੁਣ ਛਾਵੇਂ ਤਾਂ ਬੈਠੀਏ ਨਾ।
ਉਹ ਮੈਂ ਤੁਹਾਨੂੰ ਬੇਬੇ, ਤੂੰ ਨਾਲ ਹੀ ਆ ਇਹ?
ਹਾਂ ਪੁੱਤ, ਹਾਂ ਇਹ ਮੇਰੀ ਬੱਚੀ ਹੈ।
ਅੱਛਾ ਅੱਛਾ, ਤੇ ਤੇਰੀ ਬੇਟੀ ਹੈ ਇਹ?
ਹਾਂ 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 ਪੁੱਤ,
ਇਹ ਸਰਦਾਰਾ, ਇਹ ਤੂੰ ਝਾੜੂ ਆਪ ਕਿਉਂ ਲਾਉਂਦਾ ਫਿਰਦਾ ਘਰੇ? ਤੇਰੇ ਘਰ ਵਾਲੀ ਕਿੱਥੇ ਹੈ?
ਮੈਂ ਤੈਨੂੰ ਦੱਸ ਕੇ ਤਾਂ ਹਟਿਆ ਵੀ ਮੇਰੀ ਕੱਲੀ ਭੈਣ ਆ, ਉਹ ਵੀ ਅੱਜ ਹੈ ਹੀ ਨਹੀਂ। ਮੈਂ ਤਾਂ ਝਾੜੂ ਲਈ ਜਾਂਦਾ ਸੀਗਾ। ਬੇਬੇ ਆ ਜਾਓ, ਕੋਈ ਗੱਲ, ਲੈਣਾ ਤਾਂ ਮੈਂ ਕੁਛ ਨਹੀਂਗਾ, ਤੁਹਾਨੂੰ ਮੈਂ ਰੇੜੀ ਪਾ ਦੂੰਗਾ।
ਅਰੇ ਦੀ ਪਾ ਦੇ ਪੁੱਤ, ਤੇਨੇ ਪਾਣੀ ਪਿਆ ਦੇ ਸਾਨੂੰ।
ਹਾਂ, ਰੇੜੀ ਮੈਂ ਤੁਹਾਨੂੰ ਕੋਈ ਨਹੀਂ ਪਾ ਦੂੰਗਾ।
ਨਹੀਂ ਤੇਰਾ
ਮੈਂ ਤਾਂ ਇਹਨੂੰ ਐਂ ਕਹਿਣਾ ਤੁਹਾਨੂੰ ਬੇਬੇ, ਆ ਫਰਿੱਜ 'ਚ ਨਾ ਨਿੰਬੂ ਪਏ ਨੇ, ਨਾ ਤਾਂ ਬਹਾਨੇ ਨਾਲ ਮੈਂ ਹੀ ਪੀ ਲੂੰਗਾ।
ਤੇ ਨਾਲੇ ਤੁਸੀਂ ਪੀ ਲਿਓ ਪਾਣੀ। ਆਜੋ ਪੀ ਲਓ।
ਤੇ ਤੂੰ ਸਾਨੂੰ ਆਪ ਹੀ ਬਣਾ ਕੇ ਪਿਆ ਦੇ ਸਰਦਾਰ।
ਕੋਈ ਨਹੀਂ, ਆ ਜਾਓ, ਆ ਜਾਓ, ਬਹਿ ਜਾਓ 2 ਮਿੰਟ, ਕੀ ਗੱਲ ਹੈ?
ਚੱਲ ਮਾਈ ਫਿਰ ਜੇ ਕਹਿਨੀ ਆ ਤਾਂ ਤੇਰੇ ਨਾਲ ਵਗ ਚੱਲਦੀ ਆ।
ਬੈਠ ਜਾ। ਇਹ ਤੂੰ ਚੁੱਪ ਕਰਕੇ ਰਹਿ।
ਠੀਕ ਹੈ ਮਾਈ, ਚੁੱਪ ਕਰ ਜਾਨੀ ਆ।
ਆਹੋ, ਬਾਲਾ ਨਹੀਂ ਬੋਲਦੇ ਹੁੰਦੇ।
ਮਾਈ ਤੂੰ ਤਾਂ ਅੰਦਰ ਹੀ ਵੜ ਗਈ ਅਗਲੇ ਦੇ ਆ ਕੇ।
ਕੋਈ ਨੀ, ਕੋਈ ਨੀ, ਤੁਸੀਂ ਇੱਥੇ ਬਹਿ ਜਾਓ,
ਲੈ ਸਰਦਾਰ, ਪਾਣੀ ਲਿਆ ਦੇ ਕਰਕੇ ਸਾਨੂੰ, ਨਿੰਬੂ ਪਾਣੀ ਕਰ ਲਿਆਈ,
ਬਹਿ ਜਾਓ, ਮੈਂ ਪਾਣੀ ਤੁਹਾਨੂੰ ਲਿਆ ਦੇਣਾ। ਜਿਹੜਾ ਬੇਬੇ ਨਿੰਬੂ ਵਾਲਾ ਪਾਣੀ ਪੀਣੇਗਾ ਫਿਰ ਤਾਂ ਤੁਹਾਨੂੰ ਬਣਾਉਣਾ ਪਊ ਆਪ, ਠੀਕ ਹੈ?
ਗਰਮੀ ਬੜੀ ਆ। ਅੱਛਾ,
ਜੇ ਫੋਕਾ ਪਾਣੀ ਪੀਣਾ ਮੈਂ ਤੁਹਾਨੂੰ ਫੋਕਾ ਲਿਆ ਦੇਣਾ,
ਤੇ ਸਰਦਾਰਾ ਪੀੜੀ ਪੂੜੀ ਲਿਆ ਦੇ ਕੋਈ ਚੱਕ ਕੇ, ਮੇਰੀ ਲੱਤ ਦੁਖਦੀ ਹੈ, ਮੇਰੇ ਤੋਂ ਬੈਠਿਆ ਨਹੀਂ ਜਾਂਦਾ ਨੀਚੇ।
ਪੀੜੀ ਤਾਂ ਲਿਆ ਦੇਣਾ, ਕੋਈ ਗੱਲ ਨਹੀਂ।
ਲਿਆ ਦਿਓ। ਇਹ ਮਾਈ, ਮਾਈ ਤੂੰ ਸਰਦਾਰ ਦੇ ਘਰੇ ਕਿਉਂ ਆਈ ਹੈ?
ਤੇ ਤੂੰ ਬਣਾ ਲੈ ਪਾਣੀ ਜਰਾ।
ਸਰਦਾਰ ਦੀ ਮੈਨੂੰ ਨੀਤ ਚੰਗੀ ਨਹੀਂ ਲੱਗਦੀ।
ਤੇ ਕੋਈ ਗੱਲ ਨਹੀਂ ਆ, ਤੈਨੂੰ ਕੀ ਕਹਿਣਾ, ਤੂੰ ਪਾਣੀ ਕਰ ਲਿਆ। ਲਿਆ ਬਈ ਸਰਦਾਰ, ਫੜਾ ਪੀੜੀ ਤੇ ਗਰਮੀ ਬੜੀ ਹੈ।
ਲੈ ਬੇਬੇ ਇੱਥੇ ਬਹਿ ਜਾ।
ਲਿਆ ਸਰਦਾਰਾ ਨਿੰਬੂ ਚੱਕ ਲਿਆ, ਨਾਲੇ ਪਾਣੀ ਚੱਕ ਲਿਆ, ਉੱਥੇ ਰੱਖ ਦੇ, ਮੈਂ ਆਪੇ ਕਰ ਲੂੰਗੀ, ਫਿਰ ਤੂੰ ਬਾਹਰ ਆ ਜਾਈਂ ਬੇਬੇ ਕੋਲੇ। ਇਹ ਮਾਈ ਮੈਨੂੰ ਸਰਦਾਰ ਚੰਗਾ ਨਹੀਂ ਲੱਗਦਾ ਬੰਦਾ।
ਤੇ ਫੇਰ ਕੀ ਗੱਲ ਹੈ, ਤੇ ਕੱਲਾ ਜਾਣਾ ਤੇ ਤੇਰਾ ਰਿਸ਼ਤਾ ਕਰ ਦੇਣੇ ਆ ਸਰਦਾਰ ਨੂੰ।
ਇਹ ਮਾਈ ਇਹ ਜਿਹੀਆਂ ਗੱਲਾਂ ਕਰਦੀ ਨੀ, ਤੈਨੂੰ ਸ਼ਰਮ ਨਹੀਂ ਆਉਂਦੀ? ਧੀ ਮਟਿਆਰ ਹੈ ਤੇਰੀ।
ਤੇ ਕੀ ਗੱਲ ਹੈ, ਤੈਨੂੰ ਵਿਆਹਣਾ ਤਾਂ ਪਊਗਾ ਹੀ।
ਨਹੀਂ ਨਹੀਂ, ਆਪਣੇ ਨਹੀਂ ਆਇਆ ਹੋ ਸਕਦਾ।
ਤੇ ਸਰਦਾਰ ਦਾ ਕੇਲੇ ਕੂਲੇ
ਆ ਲੈ ਕੇਲੇ ਖਾ ਲੋ, ਚੱਲ ਲੈ ਜਾਓ ਜਵਾਕਾਂ ਨੂੰ, ਲੈ ਲੈ ਬੇਬੇ
ਲਿਆ ਬਤਾ ਖਾ ਲਾ
ਸਾਡੇ ਕਿਹੜਾ ਸਰਦਾਰਾ ਬੱਚੇ ਹੈਗੇ, ਮੇਰੇ ਕੋਈ ਬੱਚਾ ਨਹੀਂ, ਮੈਂ ਤਾਂ ਅਜੇ ਕੁਮਾਰੀ ਆ।
ਆ ਲੈ। ਉਹ ਕੋਈ ਨਹੀਂ, ਮੇਰੇ ਹੱਥੋਂ ਪੁੰਨ ਹੋ ਜੂਗਾ, ਮੇਰੀ ਭੈਣ ਤਾਂ ਲਿਆ ਲਿਆ ਤੇਰੀ ਜਾਂਦੇ, ਖਾਣ ਵਾਲਾ ਕੋਈ ਹੈ ਹੀ ਨਹੀਂਗਾ। ਆ ਲੈ ਜਾ ਕੇਲੇ,
ਲੈ ਲੈ, ਫੜ ਲੈ, ਤੈਨੂੰ ਦਿੰਦਾ ਹੈਗਾ।
ਘਰੇ ਲੈ ਚੱਲਾਂਗੀ ਮਾਈ, ਨਾਲੇ ਬਾਪੂ ਖਾ ਲੂਗਾ, ਨਾਲੇ ਭਾਈ ਖਾ ਲੂਗਾ।
ਆਹੋ, ਘਰੇ ਲੈ ਚੱਲਾਂਗੇ। ਆਹੋ, ਕਿਹੜਾ ਇੱਥੇ ਰੱਖ ਲੈ।
ਟਮਾਟਰ ਲਿਜਾਣੇ ਟਮਾਟਰ।
ਲਿਆ ਸਰਦਾਰਾ ਰੱਖ ਦੇ ਇਹਦੇ ਵਿੱਚ, ਇਹਦੇ ਚ ਰੱਖ ਲੈ ਮਾਤਾ।
ਤੂੰ ਲਿਆ ਪਾਣੀ ਕਰਕੇ ਦੇ ਸਾਨੂੰ, ਇਹ ਸਾਡੇ ਇੱਧਰ ਇਹ ਜਾਈ ਜਾਂਦੇ ਨੇ ਗੱਡੀਆਂ ਵਾਲੇ ਤੇ ਅਸੀਂ ਪਾਣੀ ਪੀ ਕੇ ਜਾਣਾ ਹੈਗਾ।
ਬੇਬੇ ਉਹ ਪਾਣੀ ਨੂੰ ਕੀ ਹੈਗਾ, ਫੋਕਾ ਪਾਣੀ ਦਾ ਕੀ ਪੀਓਗੇ? ਆ ਬਨਾਨਾ ਸ਼ੇਕ ਬਣਾ ਲਓ, ਦੁੱਧ ਪਿਆ ਹੈਗਾ।
ਨਹੀਂ ਸਰਦਾਰ, ਇੰਨੀ ਖੇਚਲਾ ਨਾ ਕਰ ਤੂੰ,
ਸਾਨੂੰ ਤਾਂ ਫੋਕਾ ਹੀ ਪਾਣੀ ਦੇ ਦੇ ਸਰਦਾਰਾ, ਨਿੰਬੂ ਨਹੀਂ ਹੈਗੇ।
ਤੇ ਅਸੀਂ ਆਏ ਲੈ ਜਾਂਗੇ ਕੇਲੇ ਤਾਂ।
ਚੱਲ ਤੁਹਾਡੀ ਮਰਜ਼ੀ, ਪਿਆ ਤਾਂ ਸਾਰਾ ਕੁਛ ਹੈ, ਉਹ ਸੁੱਖ ਨਾਲ ਸਮਾਨ ਤਾਂ ਸਾਰਾ ਹੈ, ਗੱਲ ਕਰ ਕੀ ਦੱਸਾਂ ਮੈਂ, ਕੋਈ ਵਰਤਣ ਵਾਲਾ ਨਹੀਂ ਹੈਗਾ। ਮੇਰਾ ਬੇਬੇ ਵਿਆਹ ਨਹੀਂ ਹੋਇਆ।
ਅੱਛਾ ਸਰਦਾਰ, ਤੇ ਕਿੰਨਾ ਬਾਹਣ ਬੂਹਣ ਆਉਂਦਾ ਤੈਨੂੰ?
ਹਾਂ ਬੇਬੇ ਬਾਹਣ ਤਾਂ ਮੈਨੂੰ ਕੀ ਗੱਲ ਤੂੰ ਆ ਤੇਰੀ
ਕੋਈ ਗੱਲ ਨੀ,
ਇਹ ਐਂ ਕੋ ਡਰਦੀ ਕਿਉਂ ਐ?
ਇਹ ਆਏ ਆ ਫਿਰ ਸਾਡੇ ਵੀ ਕੋਈ ਆਣ ਇੱਜ਼ਤ ਹੁੰਦੀ ਹੈ ਸਰਦਾਰ।
ਉਹ ਬੇਬੇ ਮੇਰੀ ਗੱਲ ਸੁਣ, ਜੇ ਤੁਹਾਡੀ ਆਣ ਇੱਜ਼ਤ ਹੈ, ਮੈਂ ਵੀ ਆਣ ਇੱਜ਼ਤ ਵਾਲਾ ਬੰਦਾ।
ਠੀਕ ਆ।
ਮੇਰੇ ਭੈਣ ਵੀ ਇੱਕ, ਅੱਜ ਭੈਣ ਮੇਰੀ ਘਰੇ ਨਹੀਂ ਹੈਗੀ।
ਅੱਛਾ ਸਰਦਾਰ, ਅੱਛਾ
ਤੇ ਤੁਹਾਨੂੰ ਮੈਂ ਜ਼ਮੀਨ ਤਾਂ ਕੀ ਦੱਸਾਂ, ਜ਼ਮੀਨ ਤਾਂ ਮੇਰੇ ਕੋਲੇ 10 ਕਿੱਲੇ ਸੀਗੀ ਤੇ ਮੇਰੇ ਸ਼ਰੀਕਾਂ ਨੇ ਖੋਹ ਲਈ ਮੈਥੋਂ।
ਅੱਛਾ ਅੱਛਾ ਸਰਦਾਰ,
ਹਾਂ ਹੁਣ ਤਾਂ ਬਸ ਮੈਂ ਹਿੱਸੇ ਠੇਕੇ ਤੇ ਲੈ ਕੇ ਨਾ ਡੰਗ ਜਾਣਾ ਉਹਨਾਂ ਤਾਂ ਐਂ ਸ਼ੁਕਰ ਮੰਨੋ ਤੁਸੀਂ ਰੱਬ ਦਾ, ਮੈਥੋਂ ਘਰ ਨਹੀਂ ਖੋਇਆ ਉਹਨਾਂ ਨੇ।
ਬਾਲੇ ਮਾੜੇ ਸ਼ਰੀਕ ਨੇ ਮੇਰੇ ਤਾਂ।
ਅੱਛਾ।
ਤੇ ਸਰਦਾਰਾ, ਤੇਰੇ ਨਾਂ ਨਹੀਂ ਸੀ ਹੋਈ ਜ਼ਮੀਨ ਤੇਰੀ?
ਜ਼ਮੀਨ ਮੇਰੇ ਨਾਂ ਸੀ, ਕਬਜ਼ਾ ਉਹਨਾਂ ਨੇ ਕਰ ਲਿਆ, ਮੱਲੋਂ ਮੱਲੀ ਖੋਹ ਲਈ ਬੇਬੇ ਜ਼ਮੀਨ ਮੈਥੋਂ।
ਅੱਛਾ ਸਰਦਾਰ।
ਹਾਂ।
ਤੇ ਸਰਦਾਰਾ, ਤੇਰੇ ਤੇ ਊਂ ਤਾਂ ਤੂੰ ਬੋਲਦਾ ਬੜਾ, ਤੇ ਤੇਰੇ ਚ ਇੰਨਾ ਦਮ ਨਹੀਂ ਤੂੰ ਜ਼ਮੀਨ ਛਡਾ ਸਕੇ, ਆਪਦੀ ਛਡਾ ਲਾ ਜਾ ਕੇ।
ਕੱਲੇ ਬੋਲਣ ਨਾਲ ਨਹੀਂ ਕੁਝ ਬਣਦਾ, ਉੱਥੇ ਡਰ ਲੱਗਦਾ ਨਾ ਤੋਂ, ਕਬਜ਼ਾ ਕਰੀ ਬੈਠੇ ਨੇ, ਛਡਾਵੇ ਕੌਣ?
ਕਬਜ਼ਾ ਲੈਣਾ ਔਖਾ ਹੈ ਸਰਦਾਰ।
ਆ ਮਾਈ।
ਹਾਂ ਬੇਬੇ, ਤੂੰ ਤਾਂ ਸਮਝਦੀ ਹੈ, ਕਬਜ਼ਾ ਲੈਣਾ ਬੜਾ ਔਖਾ ਹੈ।
ਮਾਈ, ਪਾਣੀ ਦੀ ਘੁੱਟ ਮੰਗਾ, ਪਾਣੀ ਪੀ ਕੇ ਅੱਗੇ ਵੀ ਜਾਣਾ ਹੈ।
ਲੈ ਸਰਦਾਰ, ਪਾਣੀ ਪਿਆ ਦੇ ਸਾਨੂੰ।
ਬੇਬੇ, ਮੇਰੀ ਦਰਦ ਕਹਾਣੀ ਹੈ, ਸੁੱਥੋਂ ਸੁਣੀ ਨਹੀਂ ਜਾਂਦੀ। ਕੋਈ ਨਾ, ਮੈਂ ਤੁਹਾਨੂੰ ਪਾਣੀ ਪਿਆ ਦੇਣਾ। ਤੇ ਤੁਸੀਂ ਤਾਂ ਦੇਖ ਲੈ ਹਾਂ ਮੌਜਾਂ ਕਰਦੇ ਹੋ, ਮੰਗ ਕੇ ਖਾ ਲੈਂਦੇ ਹੋ। ਆ ਤੁਹਾਨੂੰ ਤਾਂ ਮੰਗਣਾ ਵੀ ਆਉਂਦਾ, ਮੈਨੂੰ ਤੇ ਜੱਟਾਂ ਨੂੰ ਤਾਂ ਮੰਗਣਾ ਵੀ ਨਹੀਂ ਆਉਂਦਾ।
ਸਾਡੇ ਨਾਲ ਹੀ ਮਾਈ ਇਹਨੂੰ ਨਾਲ ਹੀ ਰਲਾ ਲੈਨੇ ਆਪਾਂ, ਕਿ ਸਾਡੇ ਨਾਲ ਰਲ ਜਾ।
ਜੱਟ ਨੂੰ ਨਹੀਂ ਮੰਗਣਾ। ਤੇ ਸਰਦਾਰ, ਕੋਈ ਗੱਲ ਨਹੀਂ, ਆਪਾਂ ਕਰ ਲਾਵਾਂਗੇ ਗੱਲ।
ਹਾਂ, ਨਾ ਤਾਂ ਮੈਂ ਤੁਹਾਡੇ ਕੀ ਰਲ ਜਾਂ, ਮੈਂ ਕਿਹੜਾ ਮੰਗਣ ਜਾਣਦਾ। ਜਿਹੜਾ ਕੋਈ ਤੁਹਾਨੂੰ ਦਿੰਦਾ ਹੈ ਭੋਰਾ, ਉਹ ਪਤਾ ਨਹੀਂ ਮੇਰੇ ਤਾਂ ਮੈਂ ਕੀ ਬੋਲਾਂ, ਤੁਹਾਨੂੰ ਕਿਸੇ ਨੇ ਇਹ ਵੀ ਦਾਣੇ ਦੇਣੀ ਨਹੀਂ ਇੰਨੇ ਵੀ।
ਅਗਲਾ ਆਖੂਗਾ ਜੱਟ ਕਿੱਥੋਂ ਲਾ ਰੱਖਿਆ।
ਹਾਂ, ਚੱਲ ਬੇਬੇ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਪਾਣੀ ਪਿਉਣਾ ਗਾ।
ਪਾਣੀ ਪਿਆ ਸਰਦਾਰ ਸਾਨੂੰ।
ਇਹ ਮਾਈ, ਤੂੰ ਤਾਂ ਉਹਦੇ ਨਾਲ ਸਕੀਰੀਆਂ ਮਨਾਉਣ ਲੱਗ ਗਈ, ਨੇੜੇ ਨੇੜੇ ਹੋ ਕੇ ਗੱਲਾਂ ਕਰਦੀ ਐ, ਤੇ ਮੈਨੂੰ ਚੰਗਾ ਨਹੀਂ ਲੱਗਦਾ ਉਹ ਕਿਵੇਂ ਝਾਕਦਾ ਮੇਰੇ ਕੰਨੀ।
ਆ ਕੋਈ ਨਹੀਂ, ਤੈਨੂੰ ਕਿਹਾ ਕਹਿੰਦਾ।
ਨਹੀਂ ਮਾਈ, ਮੇਰੇ ਕੰਨੀ ਉਰੋਂ ਉਰੂ ਝਾਕਦਾ ਉਪਰਾ ਉਪਰਾ।
ਉਹ ਕੋਈ ਨਹੀਂ, ਤੇਰਾ ਰਿਸ਼ਤਾ ਦੇਵਾਂਗੇ ਇਹਦੇ ਨਾਲ।
ਆ ਦੇਖ ਲੈ। ਆ ਦੇਖ ਲੈ ਮਾਈ, ਆਪਾਂ ਕਿਵੇਂ ਕੇਲੇ ਦੇ ਕੇ ਆਪਾਂ ਨੂੰ ਵਡਿਆਉਂਦਾ ਤੇ ਆ ਟਮਾਟਰ ਦੇਤੇ।
ਉਹ ਕੋਈ ਗੱਲ ਨਹੀਂ, ਵਾਧੂ ਪਏ ਹਰਿਆਣਾ।
ਇਹ ਮਾਈ, ਤੂੰ ਤਾਂ ਮੇਰੇ ਪਿੱਛੇ ਪੈ ਗਈ ਰਿਸ਼ਤੇ ਦੇ, ਮੈਂ ਨਹੀਂ ਕਰਾਉਣਾ।
ਆ ਸਰਦਾਰ ਨੂੰ ਗੱਲ ਕਰਦੀ ਆ ਇਹਦੇ ਨਾਲ। ਤੇ ਸਰਦਾਰ, ਫਿਰ ਤੈਨੂੰ ਕੋਈ ਐ ਤਾਂ ਹੈ ਨੀ ਗਾ ਵੀ ਮੈਂ ਗੱਡੀਆਂ ਦਾ ਰਿਸ਼ਤਾ ਨਹੀਂ ਲੈਣਾ। ਰਿਸ਼ਤਾ ਕਰਦੇ ਆ ਤੈਨੂੰ ਮੈਂ ਆਵਦੀ ਕੁੜੀ ਦਾ।
ਐਸ ਦਾ?
ਹਾਂ।
ਬੇਬੇ, ਐਸੇ ਦਾ?
ਹਾਂ।
ਉਹ ਮੈਨੂੰ ਤੇਰੀ ਕੁੜੀ ਪਸੰਦ ਹੈ।
ਅੱਛਾ ਸਰਦਾਰ।
ਹਾਂ, ਜੇ ਮੇਰਾ ਤੂੰ ਰਿਸ਼ਤਾ ਇਹਦੇ ਨਾਲ ਕਰਾਏ ਤਾਂ ਬੜਾ ਵਧੀਆ ਹੈਗਾ। ਮੇਰੀ ਮੈਂ ਭੈਣ ਨਾਲ ਨਾ ਰਾਏ ਕਰ ਲੂੰਗਾ, ਕਿਤੇ ਉਹ ਐ ਨਾ ਕਹੇ, ਤੂੰ ਤਾਂ ਤੇਰੀ ਕੁੜੀ ਕਿੰਨੀ ਸੋਹਣੀ ਐ, ਕਿਤੇ ਮੇਰੀ ਭੈਣ ਐ ਨਾ ਕਹੇ ਵੀ ਤੂੰ ਗੱਡੀਆਂ ਵਾਲੇ ਨਾਲ ਵਿਆਹ ਕਰਾ ਲਿਆ। ਮੈਂ ਰਾਏ ਕਰਕੇ ਦੱਸੂਗਾ। ਤੁਹਾਡਾ ਡੇਰਾ ਕਿੱਥੇ ਜੇ, ਕਿੱਥੇ ਜੇ ਬੈਠੇ ਹੋ ਤੁਸੀਂ?
ਆ ਬੈਠੇ ਆ ਸਰਦਾਰ ਸਕੂਲ ਕੋਲੇ।
ਸਕੂਲ ਕੋਲੇ? ਸਕੂਲ ਨੂੰ ਜਮਾ ਸਾਹਮਣੇ?
ਹਾਂ ਸਰਦਾਰ।
ਕੋਈ ਨਹੀਂ, ਮੈਂ ਤੁਹਾਡੇ ਕੋਲ ਉੱਥੇ ਹੀ ਆਉਂਗਾ।
ਆ ਉੱਥੇ ਆ ਜਾ ਮੈਂ।
ਹਾਂ, ਆ ਲੈ ਸਮਾਨ ਲੈ ਜਾਵਾ।
ਲੈ ਸਰਦਾਰ, ਲੈ ਲੈ ਫੜ ਛੋਰੀ।
ਆ ਜਾ ਮਾਈ, ਚੱਕ।
ਮੈਂ ਗਲਾਸ ਤੁਹਾਡੇ ਮਾਂਜ ਦੂੰਗਾ ਆਪੇ।
ਕੋਈ ਨੀ, ਚੱਲ ਤੂੰ।
ਆ ਚੱਕ ਮਾਈ।
ਮਾਂਜ।
ਚੱਕ ਲੈ ਮਾਈ, ਬੱਠਲ ਆ ਜਾ।
ਚੱਲ ਚੱਲ ਛੋਰੀ।
ਆਇਆ, ਉਹ ਕਹਿੰਦੀ ਰੀੜੀ ਪਾ ਦੇ ਤੈਨੂੰ।
ਨਹੀਂ ਸਰਦਾਰਾ, ਬੜਾ ਸਮਾਨ ਦੇ ਦਿੱਤਾ, ਲੋੜ ਨਹੀਂ ਰੀੜੀ ਦੀ।
ਉਹ ਲੈ, ਸਾਲ ਤੋਂ ਆਉਂਦੀ ਹੈ ਗੱਲ, ਕੀ ਗੱਲ ਹੈ?
ਤੇ ਦਾਣੇ ਤਾਂ ਪਵਾ ਸਰਦਾਰ ਤੋਂ, ਚੱਲ।
ਆ ਬੱਠਲ ਲੈ ਲੈ, ਇਸ ਬੱਠਲ ਚ ਪਾ ਦੇ। ਲੈ ਬੇਬੇ, ਆ ਬੱਠਲ ਦੇ ਦੇ।
ਆ ਲੈ, ਆ ਮੈਨੂੰ ਫੜਾ ਦੇ, ਤੂੰ ਦਾਣੇ ਪਵਾ ਲੈ ਸਰਦਾਰ ਤੋਂ।
ਆ ਸਮਾਨ ਜਿਹਾ ਫੜਾ ਦੇ ਸਾਰਾ, ਆਹ ਕੱਢ ਦੇ ਵਿੱਚੋਂ।
ਆ ਲੈ ਮਾਈ, ਆ ਫੜ ਮਾਈ।
ਆ ਜਾ, ਉੱਥੇ ਹੀ ਪਈ ਆ ਕਣਕ, ਕਣਕ ਦੇ ਕੋਲ ਹੀ ਚੱਕ ਲੈ, ਆ ਜਾ, ਬੱਠਲ ਚੱਕ ਲਿਆ, ਉੱਥੇ ਹੀ ਪਾ ਦੂੰ ਰੀੜੀ ਤੈਨੂੰ।
ਇਹ ਸਰਦਾਰ, ਕੋਈ ਖੁਰਚਣਾ ਖਾਚਣਾ ਤਾਂ ਲੈ ਲੈ ਲਾ।
ਖੁਰਚਣੇ ਤਾਂ ਮੈਂ ਕੀ ਕਰਾਉਣਾ ਹੈ? ਤੂੰ ਰੇੜੀ ਪਵਾ ਲੈ।
ਆ ਲੈ ਫੜ ਸਰਦਾਰਾ, ਪਾ ਕੇ ਲਿਆ ਦੇ।
ਆਇਆ, ਆਪ ਹੀ ਪਾ ਲੈ, ਕਿੰਨੀ ਮਰਜ਼ੀ ਕਣਕ ਪਈ ਹੈ।
ਨਹੀਂ ਸਰਦਾਰਾ, ਕਣਕ ਦੇ ਢੇਰ ਦੇ ਹੱਥ ਨਹੀਂ ਲਾਉਂਦੇ ਹੁੰਦੇ।
ਕੋਈ ਨੀ, ਤੂੰ ਆ ਜਾ।
ਤੂੰ ਆਪ ਹੀ ਪਾ ਦੇ ਸਰਦਾਰਾ, ਪਾ ਦੇ। ਆ ਲੈ ਸਰਦਾਰਾ, ਆਪ ਹੀ ਪਾ ਦੇ।
ਆਹ ਵੱਡਾ ਬੱਠਲ ਲੈ ਜਾ।
ਨਹੀਂ ਨਹੀਂ ਸਰਦਾਰਾ, ਇਹਦੇ ਵਿੱਚ ਹੀ ਪਾ ਦੇ। ਮੇਰੀ ਮਾਈ ਦੀਆਂ ਗੱਲਾਂ ਦਾ ਅਸਰ ਨਾ ਕਰੀਂ।
ਉਹ ਤੇਰੀ ਬੇਬੇ ਕਹਿੰਦੀ ਤੂੰ ਵਿਆਹ ਕਰਾ ਵੀ ਲਏਂਗੀ ਮੇਰੇ ਨਾਲ ਕਿ ਨਾ? ਮੈਂ ਆਪਦੀ ਭੈਣ ਨੂੰ ਪੁੱਛਦਾ ਫਿਰ।
ਨਹੀਂ ਨਹੀਂ ਸਰਦਾਰਾ, ਸਾਡੇ ਤਾਂ ਮਾਂ ਪਿਓ ਦੀ ਚੱਲਦੀ ਹੈ, ਸਾਡੇ ਨਹੀਂ ਚੱਲਦੀ ਸਾਡੀ ਆਪਦੀ।
ਅੱਛਾ, ਬੇਬੇ ਨੇ ਗੱਲ ਕਰਾਂ ਫਿਰ?
ਆ ਮੇਰਾ ਬਾਪੂ ਗੱਲ ਕਰੂਗਾ, ਮੇਰਾ ਬਾਪੂ।
ਉੱਥੇ ਆ ਕੋਈ ਗੱਲ ਨਹੀਂ, ਮੇਰੀ
ਬੇਬੇ ਦੀ ਵੀ ਨਹੀਂ ਚੱਲਦੀ। ਆ ਜੀ ਡੇਰੇ, ਕੋਈ ਨਹੀਂ, ਤੈਨੂੰ ਦੇਖ ਲੈਣਗੇ, ਤੈਨੂੰ ਸਿੱਟ ਲੈਣਗੇ ਫੜ ਕੇ, ਜ਼ਿਆਦਾ ਉਹ ਕਰੇ।
ਲੈਣੇ ਫੜ ਕੇ ਕੀ ਗੱਲ, ਤੇਰੀ ਬੇਬੇ ਨੇ ਤਾਂ ਕਿਹਾ ਹੁਣ।
ਮੇਰੀ ਬੇਬੇ ਦਾ ਤਾਂ ਥੋੜਾ ਜਿਹਾ ਦਿਮਾਗ ਨਹੀਂ ਹੈਗਾ, ਉਹਨੂੰ ਤਾਂ ਇਹ ਲੱਗਦਾ ਵੀ ਮੇਰੀ ਕੁੜੀ ਦਾ ਵੱਡੇ ਘਰ ਰਿਸ਼ਤਾ ਕਰਾਂ, ਸਰਦਾਰਾਂ ਦੇ ਘਰ ਕਰਾਂ। ਮੇਰੀ ਬੇਬੇ ਦੇ ਦਿਮਾਗ 'ਚ ਚੜ੍ਹਿਆ ਹੋਇਆ।
ਘਰ ਤਾਂ ਮੇਰਾ ਵੱਡੀ ਹੈ, 10 ਕਿੱਲੇ ਮੇਰੇ ਕੋਲ ਜ਼ਮੀਨ ਹੈ। ਜੇ ਆਪਾਂ ਮੇਰੀ ਮਦਦ ਕਰੀ ਤੇਰੇ ਘਰਦਿਆਂ ਨੇ, ਆਪਾਂ 10 ਕਿੱਲੇ ਕਬਜ਼ਾ ਵੀ ਲੈ ਲਾਂਗੇ। ਕਬਜ਼ਾ ਨਹੀਂ ਸਾਡੇ, ਜ਼ਮੀਨ ਤਾਂ ਮੇਰੇ ਨਾਂ ਹੈ ਉਹ 10 ਕਿੱਲੇ।
ਅੱਛਾ ਸਰਦਾਰਾ।
ਹਾਂ, ਮੇਰੇ ਨਾਂ ਹੈ ਜ਼ਮੀਨ ਤਾਂ।
ਚੱਲ ਸਰਦਾਰਾ, ਆ ਜੀਂ ਉੱਥੇ ਸਾਡੇ ਡੇਰੇ, ਉੱਥੇ ਕਰਾਂਗੇ ਗੱਲ।
ਚੰਗਾ, ਉੱਥੇ ਆਉਂਗਾ।
ਚੰਗਾ।
ਚਲੋ।
ਏ ਮਾਤਾ।
ਹਾਂ, ਆ ਜਾ ਛੋਰੀ, ਆ ਜਾ।
ਏ ਮਾਈ, ਤੇ ਸਰਦਾਰ ਮੇਰੇ ਪਿੱਛੇ ਪਾਤਾ। ਸਰਦਾਰ ਕਹਿੰਦਾ ਮੇਰੇ ਨਾਲ ਵਿਆਹ ਕਰਵਾ ਲੇਂਗੀ, ਮੇਰੇ ਕੋਲੇ 10 ਕਿੱਲੇ ਵਾਹਣ ਦੇ ਆ।
ਤੇ ਮੈਂ ਕਰਵਾ ਲਈ, ਸਰਦਾਰ ਕੋਈ ਮਾੜਾ ਨਹੀਂ ਹੈਗਾ।
ਤੇ ਆਪਣੇ ਬਾਪੂ ਨੂੰ ਪੁੱਛਣਾ ਪਏਗਾ, ਬਾਪੂ ਕਿੱਡਾ ਭੈੜਾ, ਬਾਪੂ ਐਂ ਹਾਂ ਕਰ ਦੇਗਾ।
ਤੇ ਮਨਾ ਲਵਾਂਗੇ ਆਪਾਂ ਉਹਨੂੰ।
ਏ ਮਾਈ, ਤੂੰ ਮਨਾ ਲਈਂ ਫਿਰ।
ਮੈਂ ਮਨਾ ਲੂੰਗੀ।
ਚੱਲ ਮਾਈ, ਜਿਵੇਂ ਬਾਪੂ ਕਹੂਗਾ ਉਵੇਂ ਕਰ ਲਾਂਗੇ।
ਆਹੋ।
ਆ ਜਾ ਹੁਣ ਇੱਧਰ ਚੱਲੀਏ ਕਿ ਇੱਧਰ ਚੱਲੀਏ? ਇੱਧਰੋਂ ਤਾਂ ਆਈਆਂ ਆਪਾਂ, ਇੱਧਰ ਚੱਲ ਹੁਣ।
ਆ ਜਾ। ਆ ਤਾਂ ਗੱਡੀਆਂ ਵਾਲੇ ਵੀ ਭੱਗ ਗਏ ਹੋਣਗੇ, ਦੇਖੀ ਜਾਂਦੇ ਹੋਣਗੇ।
ਮਾਈ। ਓਏ ਮਾਈ, ਕੋਈ ਨਹੀਂ ਕਿਤੇ ਚੱਲਿਆ, ਆਪਾਂ ਜੇ ਵੱਧ ਤੋਂ ਵੱਧ ਗਏ ਆ, ਨਾਲ ਦੇ ਪਿੰਡ ਜਾਵਾਂਗੇ। ਸਰਦਾਰ ਲੱਭਦਾ ਤੁਰਿਆ ਫਿਰੂਗਾ।
ਆਹੋ, ਆਪੇ ਉਹਨੂੰ ਕੋਈ ਆਪਾਂ ਐਡਰੈਸ ਤਾਂ ਦੇ ਆਉਂਦੇ।
ਏ ਮਾਈ, ਹੋਕਾ ਹਾਕਾ ਆਪਾਂ ਲਾਇਆ ਹੀ ਨਹੀਂ, ਆਪਣੇ ਵਿਕਣਗੇ ਕਿੱਥੋਂ? ਐਂ ਦਾਣੇ ਪਵਾਉਂਦੀ ਤੁਰੀ ਫਿਰਦੀ ਐ। ਨਾਲੇ ਬਾਪੂ ਲੜੂਗਾ, ਦੋ ਤੱਕਲੇ ਖੁਰਚਣੇ ਲੈ ਕੇ ਗਈਆਂ ਸੀ, ਉਹ ਉਵੇਂ ਮੋੜ ਲਿਆਈਆਂ।
ਤੇ ਲੈਤਾ ਹੀ ਨਹੀਂ ਕਿਸੇ ਨੇ।
ਚੱਲ ਅੱਗੇ ਜਾ ਕੇ ਹੋਕਾ ਦਿੰਨੇ ਆ, ਲੈ ਲੈ ਤੱਕਲੇ ਖੁਰਚਣੇ ਲੈ ਲਓ।
ਲੈ ਲਓ ਕੁੜੇ ਭੈਣ, ਕੋਈ ਤੱਕਲਾ ਖੁਰਚਣਾ, ਕੋਈ ਥੱਲਾ ਥੁੱਲਾ ਲਵਾ ਲਓ ਬੱਠਲ ਬਾਲਟੀ ਦੇ।
ਏ ਮਾਈ, ਕੇਲੇ ਨਾ ਡੇਗ ਦੀਂ।
ਇਹ ਕੇਲੇ ਸਰਦਾਰ ਨੇ ਫੜਾ ਦਿੱਤੇ ਆ, ਹੁਣ ਆਪਾਂ ਖਾ ਲਵਾਂਗੇ ਜਾ ਕੇ ਗੱਡੀਆਂ ਵਾਲਿਆਂ ਕੋਲੇ।
ਏ ਚੱਲ ਮਾਈ, ਚੱਲ ਕਾਹਲੀ ਤੁਰ ਪਾ।
ਇਹ ਮੈਂ ਤਾਂ ਬੁੱਢੀ ਆ, ਤੂੰ ਤੁਰ ਪਾ ਛੋਰੀ ਗਾਹਾਂ।
ਆਜਾ ਮਾਈ, ਆਜਾ, ਮੈਂ
ਇਹ ਸਰਦਾਰ ਵਿੱਚ ਹੀ ਸੁਸਤੀ ਹੋਈ ਪਈ ਆ।
ਆਹ ਲੀਲੀ ਛਤਰੀ ਵਾਲੇ ਨੇ ਅੱਜ ਵਧੀਆ ਕਿਰਪਾ ਕੀਤੀ ਐ। ਗੱਡੀਆਂ ਵਾਲੀ ਕਹਿੰਦੀ ਮੈਂ ਜੀ ਬੁੜੀ ਕਹਿੰਦੀ ਤੇਰਾ ਵਿਆਹ ਹੀ ਕਰਾ ਦੂੰ ਇਹਦਾ। ਉਹ ਗੱਲ ਕਰ, ਭੈਣ ਨੂੰ ਪੁੱਛਣਾ ਪਊ, ਕਿਤੇ ਭੈਣ ਨਾ ਐ ਕਹੇ ਵੀ ਗੱਡੀਆਂ ਵਾਲੇ ਨਾਲ ਵਿਆਹ ਕਰਾਏਂਗਾ ਹੁਣ ਤੂੰ। ਉਹ ਜਦੋਂ ਹੁੰਦਾ ਨਹੀਂ ਗਾ, ਫਿਰ ਹੁਣ ਗੱਡੀਆਂ ਵਾਲੀ ਕੀ ਉਹ ਐ, ਕਿੰਨੀ ਸੋਹਣੀ ਐ ਨਾਲੇ ਗੱਡੀਆਂ ਵਾਲੀ।
ਉਹ ਗੱਲ ਕਰ ਸਾਰੇ ਐ ਤਾਂ ਹੁਣ ਐ ਵੀ ਕਹਿਣਗੇ ਆਪਦੇ ਸਰੀਕੇ 'ਚ ਵੀ। ਉਹ ਦੇਖੀ ਜੋ ਫਿਰ, ਹੁਣ ਜ਼ਮੀਨ ਤਾਂ ਸਾਰੀ ਸ਼ਰੀਕਾਂ ਨੇ ਖੋਹ ਰੱਖੀ ਹੈਗੀ, ਨਾਲੇ ਖਬਰ ਹੈ ਕੋਈ ਜ਼ਮੀਨ ਵੀ ਆਪਾਂ ਨੂੰ ਦਵਾ ਦੇਣਾ। ਇਹ ਤਾਂ ਭੈੜੇ ਹੁੰਦੇ ਨੇ, ਨਾਲੇ ਆਪਾਂ ਨੂੰ ਆਪਣੀ ਮਦਦ ਕਰਨਗੇ ਨਾਲ। ਚੱਲ ਮੈਂ ਜਾ ਕੇ ਆਉਂਗਾ, ਕੀ ਕਹਿੰਦੇ ਨੇ। ਅੱਛਾ, ਸਕੂਲ ਕੋਲ ਹੀ ਬੈਠੇ ਆ, ਕਿਹੜਾ ਦੂਰ ਹੈ। ਉਹ ਜੇ ਭੈਣ ਆ ਜਾਂਦੇ ਨਾ, ਭੈਣ ਨਾਲ ਰਾਏ ਕਰ ਲੈਂਦਾ। ਭੈਣ ਵੀ ਨਹੀਂ ਆਈ, ਇਹੀ ਜੀ ਗਈ ਆ ਨਾਨਕੀ, ਉੱਥੇ ਹੀ ਜਾ ਕੇ ਬਹਿ ਗਈ। ਐ ਵੀ ਨਹੀਂ ਦਿਖਦੀ ਮੇਰਾ ਭਾਈ ਇਕੱਲਾ ਹੈਗਾ, ਉਹਦੀਆਂ ਰੋਟੀਆਂ ਕੌਣ ਪਕਾਊਗਾ, ਕਿਵੇਂ ਉਹ ਕਰੂਗਾ। ਜੇ ਉਹਨੇ ਪੁੱਛੇ ਬਿਨਾਂ ਜਾਣਾ ਆ ਫਿਰ ਵੀ ਗੱਲ ਠੀਕ ਨਹੀਂ। ਚੱਲ ਅੱਜ ਨਾ ਸਵੇਰੇ ਭੈਣ ਤਾਂ ਆ ਹੀ ਜਾਊਗੀ, ਪੁੱਛ ਕੇ ਕਰਾਂਗੇ ਗੱਲ ਤਾਂ। ਮੈਨੂੰ ਤਾਂ ਲੱਗਦਾ ਹੁਣ ਕਿਰਪਾ ਹੋਊਗੀ ਲੀਲੀ ਛਤਰੀ ਵਾਲੀ ਦੀ, ਅੱਜ ਨਾ ਕੱਲ।